ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾਵਾਂਗੇ ਸਵਾਂਕ ਤੇ ਚੌਲਾਂ ਦੀ ਖੀਰ। ਇਹ ਖੀਰ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ ਹੈ। ਤੇ ਚਲੋ ਫਿਰ ਵੇਖੋ ਕਿ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਸਵਾਂਕ ਤੇ ਚੌਲਾਂ ਦੀ ਖੀਰ ਬਣਾ ਕੇ ਤਿਆਰ ਕੀਤੀ ਹੈ। ਤੇ ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਸਵਾਂਕ ਦੇ ਚੌਲਾਂ ਦੀ ਖੀਰ ਬਣਾਵਾਂਗੇ। ਇਹ ਸਵਾਂਕ ਦੇ ਚੌਲਾਂ ਨੂੰ ਜਦੋਂ ਨਰਾਤੇ ਚੱਲਦੇ ਆ ਤਾਂ ਉਦੋਂ ਖਾਧਾ ਜਾਂਦਾ ਇਹਨਾਂ ਨੂੰ ਸਵਾਂਕ ਦੇ ਚੌਲਾਂ ਨੂੰ। ਇੱਕ ਕੱਪ ਅਸੀਂ ਸਵਾਂਕ ਦੇ ਚੌਲ ਲਏ ਆ। ਇਹਨਾਂ ਨੂੰ ਅਸੀਂ ਥੋੜਾ ਜਿਹਾ ਪਾਣੀ ਪਾ ਕੇ ਧੋ ਲੈਂਦੇ ਆ। ਸਵਾਂਕ ਦੇ ਚੌਲਾਂ ਨੂੰ ਅਸੀਂ ਦੋ ਤਿੰਨ ਪਾਣੀ ਧੋ ਲਿਆ ਵਾ। ਥੋੜਾ ਜਿਹਾ ਅਸੀਂ ਇਹਦੇ ਵਿੱਚ ਪਾਣੀ ਪਾ ਦਿੰਦੇ ਹਾਂ। ਅੱਧਾ ਲੀਟਰ ਅਸੀਂ ਫੁੱਲ ਫੈਟ ਦੁੱਧ ਲਿਆ ਵਾ। ਦੁੱਧ ਅਸੀਂ ਕੱਚਾ ਲਿਆ ਵਾ। ਇਹਨੂੰ ਅਸੀਂ ਇੱਕ ਪਤੀਲੇ ਵਿੱਚ ਪਾ ਦਿੰਦੇ ਹਾਂ। ਦੁੱਧ ਨੂੰ ਉਬਾਲਾ ਆ ਗਿਆ ਵਾ। ਹੁਣ ਅਸੀਂ ਜਿਹੜੇ ਸਵਾਂਕ ਦੇ ਚੌਲਾਂ ਨੂੰ ਧੋਤਾ ਸੀ, ਉਹਨਾਂ ਨੂੰ ਵਿੱਚ ਪਾ ਲੈਂਦੇ ਹਾਂ। ਇਹਨਾਂ ਨੂੰ ਥੋੜ੍ਹੀ ਥੋੜ੍ਹੀ ਦੇਰ ਬਾਅਦ ਹਿਲਾਉਂਦੇ ਰਵਾਂਗੇ। ਸਵਾਂਕ ਦੇ ਚੌਲਾਂ ਦੀ ਖੀਰ ਬਣਦੀ ਨੂੰ ਦੋ ਤਿੰਨ ਮਿੰਟ ਹੋਏ ਆ। ਇਹ ਬਹੁਤ ਜਲਦੀ ਖੀਰ ਬਣ ਕੇ ਤਿਆਰ ਹੁੰਦੀ ਆ। ਖੰਡ ਪਾ ਲਾਂਗੇ। ਮਿੱਠਾ ਤੁਸੀਂ ਆਪਣੇ ਟੇਸਟ ਅਨੁਸਾਰ ਪਾਉਣਾ। ਇਹਨੂੰ ਮਿਕਸ ਕਰ ਲੈਂਦੇ ਆ, ਥੋੜੀ ਦੇਰ ਹੋਰ ਪਕਾ ਲੈਂਦੇ। ਖੀਰ ਬਣ ਕੇ ਤਿਆਰ ਆ। ਥੋੜਾ ਜਿਹਾ ਅਸੀਂ ਡਰਾਈ ਫਰੂਟ ਪਾ ਲਾਂਗੇ। ਅਸੀਂ ਬਦਾਮ ਤੇ ਥੋੜੀ ਸੌਂਗੀ ਪਾਈ ਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਆ। ਖੀਰ ਕਾਫੀ ਗਾੜੀ ਹੋ ਗਈ ਆ। ਹੁਣ ਅਸੀਂ ਗੈਸ ਨੂੰ ਬੰਦ ਕਰ ਦਾਂਗੇ। ਇਹ ਬਹੁਤ ਹੀ ਜਲਦੀ ਬਣ ਕੇ ਖੀਰ ਜਿਹੜੀ ਤਿਆਰ ਹੁੰਦੀ ਹੈ। ਸਵਾਂਕ ਦੇ ਚੌਲਾਂ ਦੀ ਖੀਰ ਬਣ ਕੇ ਤਿਆਰ ਹੈ। ਇਹ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀ। ਤੁਸੀਂ ਵੀ ਇਸੇ ਤਰ੍ਹਾਂ ਬਣਾਇਓ ਤੇ ਖਾਇਓ।